ਹਾਂਜੀ।
ਤੇ ਤੂੰ ਮੈਨੂੰ ਕਹਿੰਦੀ ਵੀ ਐ ਨਾ ਬੋਲਿਆ ਕਰੋ ਨਾ, ਤੇ ਤੁਸੀਂ ਡਾਇਰੈਕਟ ਸਟਾਰਟ ਕਰ ਦਿਆ ਕਰੋ। ਤੇ ਤੂੰ ਹੁਣ
ਅੱਛਾ, ਤਾਂ ਤੇ ਮੈਂ ਜੋ ਕਹਿੰਦਾ ਤੁਸੀਂ ਉਹੀ ਮੇਰੇ ਹੁਕਮਾਂ ਦੀ ਪਾਲਣਾ ਕਰਦੇ ਹੋ ਹੈ।
ਹਾਂ ਕਰਨੀ ਪੈਂਦੀ ਹੈ।
ਇੱਧਰ ਖੜੇ ਸਾਡੇ ਭੈਣ ਭਰਾ, ਉੱਧਰ ਦੇਖੋ। ਲਓ ਜੀ, ਅੱਜ ਆਪਾਂ ਬਣਾਵਾਂਗੇ ਮੱਕੀ ਦੇ ਆਟੇ 'ਚ ਪਾ ਕੇ ਗੋਭੀ ਐਂਡ ਮੂਲੀ। ਆ ਕਿੱਥੋਂ ਆ ਗਿਆ ਇਹ ਭਮੱਕੜ ਜਿਹਾ, ਉੱਡੀ ਜਾ ਰਹੇ ਆਟੇ 'ਤੇ ਆਈ ਜਾ ਰਹੇ। ਆਟਾ ਘੱਟ ਲੱਗ ਰਿਹਾ ਮੈਨੂੰ, ਹੋਰ ਗੁੰਨ ਲਾ ਹਨਾ।
ਹੂੰ।
ਹਾਂ, ਤੇ ਅੱਜ ਸਾਗ ਤੁਸੀਂ ਦੇਖਿਆ ਜਿੱਦਾਂ ਪਹਿਲਾਂ ਸਾਗ ਬਣਿਆ ਸੀ, ਸਾਗ ਦੇ ਨਾਲ ਫਿਰ ਇੱਕ ਆਪਾਂ ਨੇ ਕੀ ਬਣਾਈ ਸੀ ਵਿੱਚ ਦੀ, ਆਪਾਂ ਇੱਕ ਚੀਜ਼ ਹੋਰ ਵੀ ਬਣਾਈ ਸੀ, ਪਰ ਸਾਗ ਪੂਰਾ ਪੂਰਾ ਹੀ ਆਇਆ, ਸਾਗ ਨਾਲ ਇੰਨਾ ਸਰਿਆ ਨਹੀਂ ਹੈਗਾ।
ਗੋਭੀ ਵਿੱਚ ਮਿਕਸ ਕਰਦਾ ਨਾ ਮੂਲੀਆਂ ਨੂੰ।
ਜਾਂ ਮੈਂ ਵੀ ਵਿੱਚ ਮਿਕਸ ਕਰਨਾ। ਤੇ ਪ੍ਰਧਾਨ ਸਾਹਿਬ ਬੜੇ ਖੁਸ਼ ਹੈ ਕਿ ਮੈਂ ਅੱਜ ਉਹ ਖਾਣੇ। ਯਾਰ ਆਹ ਕਿੱਥੋਂ ਆਈ ਜਾ ਰਹੀ ਆ ਆਹ ਤਿਤਲੀ ਜੀ?
ਤਿਤਲੀ।
ਮੈਂ ਤਿਤਲੀ ਆ ਜੱਟਾ ਵੇ ਤੂੰ ਫੁੱਲ ਗੁਲਾਬ ਦਾ, ਹਨਾ ਗਾਣਾ ਸੀ ਨਾ ਉਹਦਾ, ਰਾਜਵੀਰ ਜਵੰਦੇ ਦਾ ਵਿਚਾਰੇ ਦਾ।
ਹੂੰ।
ਯਾਦਾਂ ਰਹਿ ਜਾਂਦੀਆਂ ਬੰਦੇ ਦੀਆਂ ਨਾ, ਬੰਦਾ ਚਲਾ ਜਾਂਦਾ ਏ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਅੱਜ ਸਾਡੀ ਕਿਰਨ ਭੈਣ ਵੀ ਨਹੀਂ ਆਈ ਹੈਗੀ, ਅੱਜ ਕੰਮ ਜ਼ਿਆਦਾ ਹੈ, ਸਵੇਰ ਦਾ ਮੈਂ ਲੱਗੀ ਪਈ ਆ। ਤੇ ਹੁਣ ਥੋੜੀ ਬਹੁਤੀ ਸਫਾਈ ਸਫੂਈ ਹੋ ਗਈ ਮਾੜੀ ਮੋਟੀ ਜਿਹੀ, ਜ਼ਿਆਦਾ ਨਹੀਂ ਹੋਈ ਹੈਗੀ। ਮੋਟਾ ਮੋਟਾ ਖਲਾਰਾ ਚੁੱਕ ਲਿਆ ਤੇ ਹੁਣ ਮੈਂ ਕਿਹਾ ਵੀ ਆਟਾ ਗੁੰਨ ਕੇ ਰੱਖ ਦਿੰਦੇ ਆ, ਜਿਹਨੂੰ ਜਿਹਨੂੰ ਲੋੜ ਹੋਏਗੀ। ਤੇ ਮੰਮੀ ਸੁੱਖ ਨਾਲ ਆਪਣੇ ਆ ਗਿਆ, ਤੇ ਮੰਮੀ ਜੇ ਰੋਟੀਆਂ ਲਾ ਸਕਦੇ ਤਾਂ ਮੰਮੀ ਲਾ ਦੇਣਗੇ, ਨਹੀਂ ਤਾਂ ਫਿਰ ਵਿੱਚ ਦੀ ਲਾਣੀ ਪਊਗੀ ਰੋਟੀ ਭਾਈ। ਇੱਕ ਪਤਾ ਨਹੀਂ ਕਿ ਜਿੱਦਣ ਕੰਮ ਹੁੰਦਾ ਨਾ ਬੁਟੀਕ ਤੇ ਜ਼ਿਆਦਾ, ਉਦਾਂ ਹੀ ਕੋਈ ਨਾ ਕੋਈ ਘਰੇ ਕੰਮ ਵੱਧ ਜਾਂਦਾ। ਯਾਰ ਇਹਨੂੰ ਚੁੱਕੋ ਪਹਿਲਾਂ ਤਾਂ, ਇਹਨਾਂ ਮੇਰਾ ਦਿਮਾਗ ਜਿਹੜਾ ਬੋਲੇ ਉਹੀ ਕੁੰਡਾ ਖੋਲੇ, ਜਿਹੜਾ ਜੋ ਮੰਗੂਗਾ ਉਹਨੂੰ ਹੈਲਪ ਕਰਨੀ ਪਊਗੀ ਨਾਲ।
ਐ ਨਹੀਂ, ਜੇ ਜਿਵੇਂ ਮੈਂ ਡਿਮਾਂਡ ਕੀਤੀ ਹੈ ਤੂੰ ਜੇ ਹੋਰ ਕਿਹੜੇ ਹਿਸਾਬ ਨਾਲ ਹੋਊਗਾ?
ਹੂੰ ਹਾਂ, ਆਹ ਕਿਹੜੇ ਹਿਸਾਬ ਨਾਲ ਕੱਦੂਕਸ ਹੋ ਰਿਹਾ ਇਹ? ਹਾਂ, ਹੋਰ ਤੁਸੀਂ ਤਾਂ ਕਿਹੜਾ ਮੋਟਾ ਡੰਗਰਾਂ ਥੋੜੀ ਪਾਣਿਆ, ਇਹ ਬੰਦਿਆਂ ਨੇ ਪਾਣਿਆ ਇਹ।
ਪਤਲਾ ਕਰਾਂ। ਲਓ,
ਬੁਟੀਕ ਨਹੀਂ ਖੋਲਣੀ ਦੀ ਖੋਲਿਆ ਨੀ ਪਤਾ
ਖੋਲਿਆ ਹੋਇਆ ਅੱਗੋਂ ਉਹ ਲੋਕ।
ਇੱਧਰ ਦੀ ਲੰਘ ਜਾ ਤੇ ਅੰਦਰੋਂ ਖੋਲ ਲਈ, ਠੀਕ ਹੈ ਹਰਦੀਪ? ਝਾੜੂ ਝੂੜੂ ਲਾਈ ਤੇ ਮੈਂ ਆਉਣੀ ਆ। ਅੱਜ ਸਾਡੇ ਆਈ ਕਿਰਨ ਨਹੀਂ ਆਈ ਹੈਗੀ ਅੱਜ, ਉਹ ਅੱਜ ਠੀਕ ਨਹੀਂ ਹੈਗੀ, ਅੱਜ ਆਪ ਹੀ ਕਰਨੇ ਪੈਣਗੇ ਸਾਰੇ ਧੰਦੇ। ਕਿਆ ਰੋਟੀ ਦਾ ਕੰਮ ਨਿਬੜੇ ਫਿਰ ਆਪਾਂ ਕੁਝ ਹੋਰ ਕਰਨ ਜੋਗੇ ਬਣਦੇ ਆ। ਭਰਾ ਮੈਂ ਕਰਾਂ ਕੱਚੇ ਕੰਮ ਕਰੀ ਜਾਂਦੇ ਤੁਸੀਂ, ਸਾਰਾ ਕੰਮ ਕਰਾ ਕੇ ਪ੍ਰਧਾਨ ਸਾਰਾ ਕੰਮ ਝੀਲੇ ਤੋਂ, ਸਾਰਾ ਕੰਮ ਝੀਲੇ ਤੋਂ।
ਆਹੋ, ਕੰਮ ਕਰਾ ਕੇ ਕਹਿੰਦਾ ਤੈਨੂੰ ਕਰਨ ਨਹੀਂ ਆਉਂਦਾ।
ਤੈਨੂੰ ਤੇ ਮੈਂ ਕਦੇ ਤੁਹਾਨੂੰ ਕਿਹਾ ਨਹੀਂ, ਪਿਆਰ ਨਾਲ ਮੈਂ ਕਹਿ ਸਕਦੀ ਤੈਨੂੰ, ਠੀਕ ਹੈ ਨਾ?
ਤੁਹਾਨੂੰ ਹਾਂ, ਇਹ ਤਾਂ ਇਹ ਤਾਂ ਗੱਲ ਤੇਰੀ ਮੰਨਦਾ ਮੈਂ।
ਹਾਂ, ਚਾਹੇ ਮੈਂ ਲੜਦੀ ਵੀ ਹੋਵਾਂ, ਤੁਸੀਂ ਤਾਂ ਮੇਰੀ ਬਥੇਰੀ ਕੁੱਤੇ ਖਾਣੀ ਕਰਦੇ ਹੋ, ਤੁਸੀਂ ਤਾਂ ਕੋਈ ਕਸਰ ਨਹੀਂ ਛੱਡਦੇ ਹੈਗੇ ਮੇਰੀ ਕੁੱਤੇ ਖਾਣੀ ਕਰਨ ਦੇ ਵਿੱਚ।
ਮੈਂ ਜਾ ਕੇ ਕਹਿਦਾ ਤੈਨੂੰ ਹਾਂ। ਹੂੰ। ਕੁੱਤੇ ਤਾਂ ਨਹੀਂ ਕਰਦਾ।
ਕੁੱਤੇ ਖਾਣੀ ਹੁੰਦੀ ਹੋਰ ਕੀ ਹੁੰਦੀ ਉਹ?
ਨਹੀਂ, ਯਾਰ ਖਾਣੀ।
ਹੋਰ ਪਿਆਰ ਖਾਣੀ ਹੁੰਦੀ ਉਹ? ਇਹ ਫੇਰ ਆ ਗਿਆ ਭਮੱਕੜ ਜਿਹਾ, ਇਹ
ਚਾਪੜੇ ਚਾਪੜੇ ਖਾਊ ਇਹ।
ਭਮੱਕੜੇ ਤਿਤਲੀ ਜੀ ਇਹ ਇਹ ਖਾ ਕੇ ਜਾਊ ਚਪੇੜਾ, ਹੁਣ ਹਟਦੀ ਨਹੀਂ ਹੈਗੀ।
ਲੋ ਜੀ, ਫਟਾਫਟ ਆਪਾਂ ਆਟੇ ਇਹ ਨਾ ਸਿੱਧਾ ਆਪਾਂ ਡਾਇਰੈਕਟ ਆਟੇ 'ਚ ਹੀ ਗੁੰਨ ਲੈਣਾ ਤੇ ਕੋਈ ਆਪਾਂ ਇਹ ਅਲੱਗ ਤੋਂ ਨਹੀਂ ਪੇਸਟ ਦਾ ਤਿਆਰ ਕਰਨਾ ਜਾਂ ਕੁਛ ਨਹੀਂ। ਸਿਰਫ ਮੱਕੀ ਦਾ ਤੇ ਥੋੜਾ ਜਿਹਾ ਕਣਕ ਦਾ ਆਟਾ ਇਹ 'ਚ ਮੈਂ ਮਿਕਸ ਕਰ ਲਿਆ ਏ। ਕਈ ਭੈਣਾਂ ਕਹਿੰਦੀਆਂ ਕਿ ਸਾਨੂੰ ਪ੍ਰੋਪਰ ਦੱਸ ਦਿਆ ਕਰੋ ਹਨਾ, ਵੀ ਕਈਆਂ ਦੇ ਕੰਮ ਆ ਜਾਂਦੇ ਨੇ ਚੀਜ਼ਾਂ। ਮੱਕੀ ਦਾ ਆਟੇ 'ਚ ਥੋੜਾ ਜਿਹਾ ਕਣਕ ਦਾ ਆਟਾ ਮਿਕਸ ਕੀਤਾ, ਕਿਉਂਕਿ ਜਿਹੜਾ ਮੱਕੀ ਦਾ ਆਟਾ ਪ੍ਰੋਪਰ ਆਪਾਂ ਕੱਲਾ ਗੁੰਨਾਂਗੇ ਤੇ ਰੋਟੀ ਪੱਕਣੀ ਨਹੀਂ ਹੈਗੀ, ਉਹ ਕੋਈ ਐਕਸਪਰਟ ਬੰਦਾ ਹੀ ਪਕਾ ਸਕਦਾ ਤੇ ਆਪਾਂ ਇੰਨੇ ਐਕਸਪਰਟ ਨਹੀਂ ਹੈਗੇ, ਠੀਕ ਹੈ ਜੀ। ਤੇ ਇਹਦੇ ਵਿੱਚ ਹੁਣ ਆਪਾਂ ਸਾਰਾ ਸਮਾਨ ਪਾ ਕੇ ਲੂਣ, ਮਿਰਚ, ਮਸਾਲਾ ਜੋ ਵੀ ਤੁਸੀਂ ਮਸਾਲੇ ਐਡ ਕਰਨਾ ਚਾਹੁੰਦੇ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਸਿੱਧੀਆਂ ਦੀਆਂ ਚੱਕ ਤਵੇ ਉਹਦੇ ਵੇਲਣੇ ਨਾਲ ਰੋਟੀਆਂ ਵੇਲੋ ਤੇ ਆਰਾਮ ਨਾਲ ਪਕਾਓ ਤੇ ਘਿਓ ਤੇ ਬਟਰ ਲਾ ਕੇ ਖਾਓ ਤੇ ਪੇਟ ਵਧਾਓ, ਠੀਕ ਹੈ, ਤੇ weight ਵੀ ਵਧਾਓ ਮੇਰੇ ਵਾਂਗੂ, ਹਨਾ।
ਉਹ ਇਹ 'ਚ ਐਂ ਕਰੋ, ਇਹ 'ਚ ਸਵੀਟ ਕੋਰਨ ਪਾ ਲਓ।
ਹੈ ਸਵੀਟੂ ਕਾਹਨੂੰ ਨਾ ਕਿਤੇ।
ਹਾਂ, ਹਨਾ। ਪੈ ਜੂਗਾ।
ਤੂੰ ਕੋਣ ਨਾ ਪੁੱਤ, ਫਿਰ ਉਹ ਨਹੀਂ ਹੋਣਾ ਨਾ, ਰੋਟੀ ਵਧੀਆ।
ਹੋਰ ਵੇਲਣੀ ਨਹੀਂ ਨਾ ਹੈਗੀ ਰੋਟੀ।
ਅੱਛਾ।
ਕੌਣ ਬਾਹਰ ਦੇਖ ਕੇ ਆ ਪੁੱਤ ਜਾ।
ਕੋਈ ਨਹੀਂ ਹੈਗਾ।
ਫਤਿਹ ਦਾ ਹੱਥ ਜਿਹੜਾ ਛਾਲਾ ਹੋਇਆ ਤੇ ਫਤਿਹ ਨੂੰ ਸੋਨੂੰ ਕਹਿੰਦੇ ਵੇਖ ਕਿੱਡਾ ਛਾਲਾ ਹੋਇਆ, ਕਹਿੰਦਾ ਕਿੱਡਾ ਕਿੱਥੇ ਹੋਇਆ, ਐਡਾ ਕੁ ਛਾਲਾ ਹੋਇਆ, ਕਿੱਡਾ ਛਾਲਾ, ਕਿੱਡਾ ਰੌਲਾ ਪਾਇਆ, ਜਾ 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 ਕੇ ਗਵਾਂਢੀਆਂ ਘਰੇ ਵੀ ਦੱਸ ਆ ਫਤਿਹ ਦਾ ਹੱਥ ਦਾ ਛਾਲਾ ਹੋਇਆ।
ਹੂੰ।
ਮੇਰੇ ਕੋਲ ਹੱਥ ਮੈਂ ਹੈ ਕਹਿੰਦਾ ਸੋਨੂੰ ਕਹਿੰਦੀ ਦੇਖ ਤਾਂ ਸਹੀ, ਦੇਖ ਤਾਂ ਸਹੀ, ਤੇ ਕਿਵੇਂ ਕਹੀ ਜਾਂਦੇ ਦੇਖ ਤਾਂ ਸਹੀ, ਦੇਖ ਤਾਂ ਸਹੀ, ਆਹ ਦੇਖ ਮੰਮਾ। ਮੈਂ ਕੋਈ ਗੱਲ ਨੀ ਪੁੱਤ, ਇਹ ਜੱਟਾਂ ਦੇ ਤਾਂ ਇੰਨੀਆਂ ਸੱਟਾਂ ਸੁੱਟਾਂ ਚੱਲਦੀਆਂ ਰਹਿੰਦੀਆਂ ਨੇ। ਕਹਿੰਦਾ ਮੰਮਾ ਨੂੰ ਕੀ ਪਤਾ ਇਹ ਤਾਂ ਹਿੰਦੂ ਹੈ। ਕਹਿੰਦਾ
ਮੈਨੂੰ ਕਹਿੰਦਾ ਇਹ ਤਾਂ ਹਿੰਦੂ, ਇਹਨੂੰ ਕੀ ਪਤਾ।
ਹਾਂ ਹਾਂ ਮੇਰਾ ਪੁੱਤਰ, ਚੱਲ ਜੁੜਾ ਜੁੜਾ ਕਰਾਂ ਤੇਰਾ ਮੈਂ ਥੋੜਾ ਜਿਹਾ ਦਸਤਾਰ ਕਰਾਂ ਮੈਂ ਅੱਜ ਮੇਰਾ ਪੁੱਤ ਘਰ ਹੈ।
ਫਤਿਹ, ਆਪਣਾ ਹੱਥ ਤਾਂ ਦਿਖਾ ਦੇ ਪੁੱਤਰ, ਚਾਰਾਂ ਹੱਥ ਦਿਖਾ ਦੋ।
ਹੱਥ ਦਿਖਾ ਦੋ ਸਾਰਿਆਂ ਨੂੰ।
ਆ ਛਾਲਾ ਹੋ ਗਿਆ ਹੱਥ 'ਚ ਫਤਿਹ।
ਲੈ ਮੈਂ ਤੁਹਾਨੂੰ ਵੀਡੀਓ ਪਬਲਿਕ ਕਰਦਾ।
ਹੁਣ ਲਾਉਂਗੇ ਪੰਗੇ ਪੁੱਤ? ਹੁਣ ਲਾਉਂਗੇ ਪੰਗੇ? ਕਿਉਂ ਲੈ ਲਿਓ। ਫਤਿਹ ਦੀ ਅੱਜ ਛੁੱਟੀ ਵੀ ਅਸੀਂ ਕਰਾਤੀ ਹਨਾ ਫਤਿਹ?
ਪਾਸੇ।
ਨਹੀਂ, ਉਹ ਤਾਰਾ ਜਿਹਾ ਬਣ ਜਾਂਦਾ।
ਹਾਂ ਬਈ ਅਮਨ,
ਹਾਂ, ਸੇਵਾ ਮਾਂ ਹੁੰਦੀ ਏ, ਮਾਂ ਉਹ ਦੁਨੀਆ ਵਾਲਿਓ।
ਸੇਵਾ ਕਰੋ ਮੇਰੀ।
ਪਤਾ ਡੁਪਲੀਕੇਟ, ਪਤਾ ਡੁਪਲੀਕੇਟ ਮਾਂ ਤੇਰੀ ਹੈ।
ਡੁਪਲੀਕੇਟ ਮਾਂ, ਓਰੀਜਨਲ ਮੰਮੀ ਇਹ ਤਾਂ ਗਈ ਹੋਈ ਹੈ। ਹੂੰ
ਕਹਿੰਦਾ ਚੁੱਪ ਕਰਕੇ ਖਵਾ ਦੋ।
ਇਹ ਵੀ ਉਹਨਾਂ ਚਿਰ ਹੀ ਸਾਡੇ ਕੋਲ ਜਿੰਨਾ ਚਿਰ ਇਹਦੀ ਓਰੀਜਨਲ ਮੰਮੀ ਗਈ ਹੈ।
ਮੰਮੀ ਹੈ ਨਹੀਂ। ਹਾਂ, ਚਾਹ ਉਬਲ ਗਿਆ, ਉਬਲ ਗਈ।
ਉਦੋਂ ਬਾਅਦ ਇਹਨੇ ਕਹਿਣਾ ਤੁਸੀਂ ਆਪਣੇ ਰਾਹ ਓਹੋ।
ਅੰਜਲੀ, ਅੰਜਲੀ, ਅੰਜਲੀ ਕਿੱਥੇ ਗਈ? ਅੰਜਲੀ ਮੈਂ ਚਾਹ ਉਬਲ ਗਈ। ਲਓ ਫਤਿਹ, ਚੰਗੀ ਤਰ੍ਹਾਂ ਖਾ ਲੈ, ਗਲੇ 'ਚ ਨਾ ਫਸਾ ਲਈ ਕਿਤੇ। ਕਰਦਾ ਕੀ ਭੈਂਗਾ ਜਿਹਾ।
ਤੁਸੀਂ ਵੀ ਜਾਓ।
ਮੈਂ ਭੈਂਗੇ ਦੀ ਮੰਮੀ ਹੈ। ਚਾਹ ਦੀ ਬਾਟੀ ਬਾਟੀ ਆਪਾਂ ਪੀ ਲਈ, ਗੱਡੀ 'ਚ ਪੈ ਗਿਆ ਤੇਲ, ਹੁਣ ਸਾਰਾ ਦਿਨ ਚੱਲ ਸੋ ਚੱਲ ਆ ਗੱਡੀ।
ਤੇਲ ਤਾਂ ਜੀ ਸਾਰਾ ਦਿਨ ਹੀ ਪੈਂਦਾ ਗਾ।
ਸਾਰਾ ਦਿਨ ਜਿੰਨਾ
ਹੁਣੀ ਹੁਣੀ ਤੇਲ ਪਿਆ ਸਾਰਾ ਦਿਨ ਤੇਲ ਥੋੜੀ ਪਾਉਣਾ। ਮਿੰਟ ਮਿੰਟ ਬਾਅਦ ਤੇਲ ਹੀ ਪਈ ਜਾਂਦਾ। ਮੁੜ ਕੇ ਕੋਈ ਲੰਘਦਾ ਵੜਦਾ ਕਿਤੇ ਮਾੜਾ ਮੋਟਾ ਛੱਟਾ ਮਾਰ ਦਿੰਦਾ ਮਾਰ।
ਜਿਹੜੀ ਸਵੇਰੇ ਟੈਂਕੀ ਫੁੱਲ ਹੁੰਦੀ ਨਾ ਤੇਲ ਨਾਲ, ਉਹਦੇ ਵਰਗੀ ਰੀਸ ਨਹੀਂ ਹੈਗੀ। ਉਸ ਤੋਂ ਬਾਅਦ ਆ ਡੀਜ਼ਲ ਹੀ ਪਾਈ ਦਾ, ਕੱਚਾ ਪਹਿਲਾਂ ਤੇਲ ਜਿਹਾ ਪਾਈ ਜਾਂਦਾ, ਇਧਰੋਂ ਬਣ ਗਈ ਚਾਹ, ਉਧਰੋਂ ਬਣ ਗਈ ਚਾਹ। ਲੈ ਫਤਿਹ, ਤੇਰੀ ਮੰਮੀ ਨੇ ਕਦੋਂ ਜਾਣਾ ਓਏ?
ਕਿੱਥੇ?
ਤੇਰੀ ਮੰਮੀ ਨੇ ਘੁੰਮਣ ਜਾਣਾ, ਤੈਨੂੰ ਲੈ ਕੇ ਨਹੀਂ ਜਾਣਾ। ਕਾਹਦੀ ਤੇਰੀ ਮਾਂ ਏ?
ਕਿੱਥੇ?
ਤੈਨੂੰ ਦੱਸਿਆ ਨੀ।
ਕੁਛ ਨਹੀਂ ਕੰਮ ਕਰਨਾ।
ਅੱਜ?
ਮਾਰ ਲਿਆ ਕਰਨੀ, ਮੈਂ ਆਪੇ ਸਫਾਈਆਂ ਕਰਕੇ ਇੱਧਰ ਆ ਜਾਇਆ ਕਰੂੰ।
ਕਿਵੇਂ ਦੀ?
ਰੋਟੀ ਪਾਣੀ ਤੋਂ ਮੈਨੂੰ ਇੱਧਰ ਆਵਾਜ਼ ਮਾਰ ਲਿਆ ਕਰਨੀ, ਦੀਦੀ ਰੋਟੀ ਪੱਕ ਗਈ ਆ ਜਾ, ਦੀਦੀ ਆ ਫਲਾਣਾ ਕੰਮ ਹੋ ਗਿਆ ਆ ਜਾ ਚੰਗਾ।
ਹਾਂ, ਆਪਾਂ ਕਿਰਨ ਉੱਥੇ ਹੀ ਰਿਹਾ ਕਰਨਾ, ਆਪਾਂ ਆਪਾਂ ਉਧਰ ਹੀ ਲੰਘ ਜਾ ਕਰਨਾ ਏ।
ਸਹੀ ਗੱਲ ਹੈ ਉਧਰ ਨਹੀਂ ਵੜਨਾ ਚੰਗਾ।
ਸੋਨੂੰ ਕਹਿੰਦੀ ਮੈਂ ਉਧਰ ਸਫਾਈ ਕਰਕੇ ਇੱਧਰ ਆਇਆ ਰੋਟੀ ਟਾਈਮ। ਬਾਹਰ ਕੌਣ ਹੈ?
ਬੱਬੀ ਹੈ।
ਸੋਨੂੰ ਜਾਈ ਬਾਹਰ, ਬੱਬੀ ਆਇਆ ਨਹੀਂ, ਉਹ ਹੈ
ਬੱਬੀ ਬੇਟਾਈਮ ਆਉਂਦਾ
ਜੋਗੇਸ਼ਵਰ।
ਜੁਗੇਸ਼ਵਰ।
ਜਗੇਸ਼ਵਰ ਖੋਲ ਲੈ ਗੇਟ।
ਜੁਗੇਸ਼ਵਰ ਨਾਮ ਤਾਂ ਦੇ ਚੰਗਾ, ਇਹਦਾ ਖੁੱਲਿਆ ਤਾਂ ਪਿਆ ਗੇਟ। ਆ ਲੈ ਫਤਿਹ।
ਹਾਂ ਜਗੇਸ਼ਵਰ ਥੋੜੀ ਵੱਡਾ ਜਗੇ ਕਰਦਾ ਨਹੀਂ ਤੂੰ ਕੰਮ, ਤੇਰੇ ਉੱਚੀਆਂ ਗੱਲਾਂ ਨੀ ਤੇਰੀਆਂ।
ਕਰਦਾ ਨਹੀਂ।
ਉੱਚੀਆਂ ਗੱਲਾਂ ਨੇ ਇੰਦਰ ਦੇ, ਇੰਦਰ ਦੀਆਂ ਤਾਂ ਹੈ।
ਮਾੜੀ ਮੋਟੀ ਦਾ ਕੰਮ ਕਰਦਾ ਨਹੀਂ ਤੂੰ।
ਹੈ ਇੰਦਰ ਡਾਊਨ ਜਿਹਾ ਕਿਉਂ ਰਹਿਣ ਲੱਗ ਗਿਆ ਤੂੰ ਹੁਣ?
ਵਿਆਹ ਹੋ ਗਿਆ ਇੰਦਰ ਦਾ।
ਵਿਆਹ ਕਰਾ ਲਿਆ ਜੀ,
ਵਿਆਹ
ਮੈਂ ਵੀ ਇਹੀ ਕਹਿਣ ਲੱਗੀ ਸੀਗੀ ਵੀ ਵਿਆਹ ਹੋ ਗਿਆ।
ਵਿਆਹ ਕਰਾ ਲਿਆ ਜੀ।
ਵਿਆਹ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਉੱਡਦਾ ਪੰਛੀ ਉਹ ਵੀ ਥੱਲੇ ਲੱਥ ਜਾਂਦਾ ਹੈ। ਦੇਖ ਲੈ,
ਅਸੀਂ ਵੀ ਤਾਂ ਕਰਾਇਆ।
ਪਰ ਕੱਟੇ ਜਾਂਦੇ ਨੇ ਉਹਦੇ।
ਤੁਹਾਡੇ ਕੱਟੇ ਗਏ ਨੇ? ਕੀ ਛੇਤੀ ਕਿਹਾ ਪਰ ਕੱਟੇ ਜਾਂਦੇ ਨੇ ਉਹਦੇ, ਤੁਹਾਡੇ ਤਾਂ ਕੋਈ ਨਹੀਂ ਕੱਟੇ ਹੈਗੇ ਕਿਸੇ ਕੋਲ।
ਹੋਰ ਹੋਰ ਪਰ ਕੱਟਤੇ ਕੱਟਤੇ।
ਆ ਕੀ ਆ ਚੜਾਂਦੀ ਆ ਰੱਖੀ ਆ।
ਹੂੰ।
ਕੁਲਵਿੰਦਰ ਦਾ ਐਕਸਪੀਰੀਅੰਸ ਹੈ ਪਰ ਕੱਟੇ ਜਾਂਦੇ ਨੇ।
ਹਾਂ, ਇਹ ਤਾਂ ਸੱਚਾਈ ਹੈ।
ਹਾਂ, ਕੁਲਿੰਦਰ ਦੇ ਤਾਂ ਕੱਟੇ ਹੋਏ ਨੇ। ਕੁਲਿੰਦਰ ਤਾਂ ਥੱਲੇ ਹੀ ਫੜ ਫੜ ਕਰੀ ਜਾਂਦਾ ਧਰਤੀ ਤੇ ਹੀ ਐ ਟੱਪ ਮਾਰੀ ਜਾਂਦਾ ਕੁਲਿੰਦਰ।
ਹੂੰ ਹੂੰ ਹੋਰ ਹੋਰ ਪਤਾ ਹੈ, ਪਤਾ ਸਭ ਨੂੰ।
ਲੱਭੀ ਨੀ ਚਾਬੀ? ਚੱਲ ਫੇਰ ਠੀਕ ਹੈ। ਫਤਿਹ ਖਾ ਛੇਤੀ, ਬੁਟੀਕ 'ਚ ਬੜਾ ਕੰਮ ਅੱਜ ਤਾਂ ਹਰਦੀਪ ਨੇ ਵੀ ਨਹੀਂ ਆਉਣਾ।
ਪਾਪਾ ਯਾਰ ਇਹ ਕੰਮ ਨਹੀਂ ਵਲੌਗ ਨਹੀਂ।
ਇਹ ਕਹਿੰਦਾ ਕਹਿੰਦਾ ਮੈਨੂੰ ਸਵੇਰੇ ਚਾਹੀਦਾ ਦਸ ਹਜ਼ਾਰ ਰੁਪਈਆ, ਮੈਂ ਬੁਲਟ ਦਾ ਪਤਾ ਨਹੀਂ ਕੀ ਕਰਾਉਣਾ।
ਹੂੰ। ਅੱਛਾ।
ਤੇ ਮੈਂ ਇਹਨੂੰ ਕਿਹਾ ਵੀ ਨਹੀਂ, ਹੁਣ ਮੈਂ ਖਰਚੇ ਬੜੇ ਹੋ ਗਏ, ਵੀ ਹੁਣ ਹੱਥ ਤੰਗ ਹੈ ਤੇ ਹਜੇ ਕੁਛ ਨਹੀਂ ਕਰਨਾ, ਤੂੰ ਛੱਡ ਦੇ।
ਹੂੰ। ਹਾਂ।
ਆਏ ਮੇਰੇ ਚੂੜੀ।
ਹੂੰ।
ਤੇ ਕਹਿੰਦਾ ਜਦੋਂ ਤੁਸੀਂ ਬਾਹਰ ਗਏ ਸੀ, ਜਰਮਨ ਗਏ ਸੀ, ਤੇ ਮੈਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਨਾ ਜਾਓ, ਤੁਸੀਂ ਉੱਥੇ ਖਰਚਾ ਕਰਕੇ ਆਏ ਹੋ। ਕਹਿੰਦਾ ਮੇਰੇ ਬਾਰੇ ਕਹਿੰਦਾ ਦਸ ਹਜ਼ਾਰ ਰੁਪਇਆ ਜ਼ਿਆਦਾ ਹੋ ਗਿਆ।
ਅੱਛਾ।
ਹੂੰ ਮੂੰਹ ਹੈਗਾ ਤੇਰਾ ਦਸ ਹਜ਼ਾਰ ਰੁਪਇਆ ਲੈਣ ਵਾਲਾ?
ਹੂੰ।
ਹੂੰ ਹੁਣ ਬੋਲ, ਉਹਨਾਂ ਤਾਂ ਬੜਾ ਚਾਂਬਲ ਚਾਂਬਲ ਬੋਲਣ ਦਿਆ।
ਵਲੌਗ ਬੰਦ ਕਰਨਾ ਤੁਹਾਨੂੰ ਦੱਸਦਾ ਮੈਂ।
ਵਲੌਗ ਕਹਿੰਦਾ ਵਲੌਗ ਬੰਦ ਕਰੋ।
ਉਹ ਬੰਦਾ ਚੋਰੀਆਂ ਦੇਖ ਰਿਹਾ ਉਧਰ, ਉਹ ਆ ਗਿਆ।
ਹੈਂ, ਉਹ ਆ ਗਈ ਕੋਲ।
ਜਾਉਂ ਉਹ ਦੇ
ਲੈ ਤੂੰ ਕਰਨਾ ਆ।
ਤੇਰਾ ਤੇਰਾ ਆਹ ਹੱਥ ਵੀ ਖਰਾਬ ਕਰ ਲੂੰਗਾ ਚੱਲਦਾ ਰੋ।
ਹਾਂ, ਇੱਕ ਤਾਂ ਤੂੰ ਐ ਕਰ ਹੀ ਰੱਖਿਆ, ਇੱਕ ਤਾਂ ਦੇਖੀ ਐ ਕਰ ਹੀ ਰੱਖ ਡੁੱਡਾ
ਪਾ ਇੱਧਰ ਆਇਓ,
ਹੂੰ।
ਐ ਕਰਕੇ ਨੇ।
ਇੱਧਰ ਆਇਓ।
ਹੂੰ।
ਉਹ ਮੇਰੀ ਗੱਲ ਸੁਣੋ,
ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਨਾ?
ਹੂੰ।
ਉਹ ਯਾਰ ਸਿਰਫ
ਹੂੰ, ਦੱਸ ਦੱਸ।
ਇੱਧਰ ਕੰਨ ਚ ਦੱਸੋ।
ਸਿਰਫ ਚਾਰ ਹਜ਼ਾਰ ਦੀ ਗੱਲ ਹੈ ਬਸ।
ਦੱਸ, ਹਾਂ।
ਹੁਣ ਦਸ ਤੋਂ ਸਿੱਧਾ ਚਾਰ ਆ ਗਿਆ ਤੇਰਾ, ਕੋਈ ਸਟੈਂਡ ਹੈਗਾ
ਉਹ
ਹਾਂ।
ਤੇਰਾ?
ਉਹ ਹੁਣ ਉਹ ਹੁਣ ਫਿਰ ਉਹਦਾ ਮੈਂ ਪਿਛਲਾ ਮੱਡ ਘਾਟ ਨਾ ਬਦਲਾਉਂਗਾ।
ਕੁਛ ਨਹੀਂ ਕਰਾਉਣਾ ਹੈਗਾ ਬੁਲਟ ਦਾ।
ਯਾਰ ਇਹ ਕੀ ਗੱਲ?
ਨਹੀਂ ਨਹੀਂ ਨਹੀਂ, ਕੁਛ ਨਹੀਂ ਕਰਾਉਣਾ ਹੈਗਾ, ਕੁਛ ਨਹੀਂ, ਕੋਈ ਗੱਲ ਨਹੀਂ ਬਣੀ।
ਆਪਾਂ ਬੰਦ ਕਰੋ ਇੱਕ ਮਿੰਟ, ਬੰਦ ਕਰ ਦੋ।
ਦੇਖੋ ਦੇਖੋ ਪੂਚੀ ਦੇ ਕੰਮ ਦੇਖੋ, ਲੋਕਾਂ ਦੇ ਤਮਾਸ਼ੇ ਦੇਖੋ।
ਉਹ ਕੁਛ ਨਹੀਂ ਕਰਨਾ।
ਤੁਸੀਂ ਕੁਝ ਬੋਲਦੇ ਕਾਹਤੋਂ ਨਹੀਂ?
ਨਹੀਂ, ਤੂੰ ਮੰਮਾ ਮੰਮਾ ਤੋਂ ਕਿਉਂ ਮੰਗਦਾ, ਮੈਥੋਂ ਕਿਉਂ ਨਹੀਂ ਮੰਗਦਾ ਪੈਸੇ ਤੂੰ?
ਕਹੋ ਮੈਨੂੰ ਕਹਿ ਰਿਹਾ, ਕਹਿੰਦਾ ਨਹੀਂ ਪੈਸੇ ਕਹਿੰਦਾ ਪਾਪਾ ਕੋਲ ਲੈਣੇ ਤੇ ਪੁੱਛਣਾ ਤੁਹਾਨੂੰ।
ਹੂੰ।
ਇਹ ਗੱਲਾਂ ਦੇਖ ਲਓ ਇਹਦੀਆਂ।
ਮੇਨ EMPLOYE ਤਾਂ ਇਹੀ ਹੈ ਨਾ।
ਇਹ ਕੀ ਗੱਲ?
ਮੇਨ EMPLOYE ਕਹਿੰਦਾ ਇਹ ਹੈ ਕਿ
ਮੈਂ
ਕਿਹੜਾ ਮੇਨ EMPLOYE ਕਿਹੜਾ ਹੈ?
ਹੈਂ,
ਹੈ ਆਹ ਦੇਖੋ ਜੇਨਾ ਖੜਾ ਮੈਂ।
ਮੇਨ EMPLOYE ਕਿਹੜਾ ਹੈ?
ਕਹਿੰਦਾ ਪਾਪਾ, ਮੈਂ ਕਹਿੰਦਾ ਪੈਸੇ ਕਿੱਥੋਂ ਲੈਣੇ?
ਅੱਛਾ, ਪਾਪਾ ਬੇਰੋਜ਼ਗਾਰ ਹੈ?
ਕਹਿੰਦਾ ਪੈਸੇ ਪਾਪਾ ਕੋ।
ਨਹੀਂ ਉਹ
ਹੈਂ?
ਬੇਰੋਜ਼ਗਾਰ ਥੋੜੀ ਕਹਿ ਤੂੰ, ਇਹ ਵੀ ਪੁੱਠਾ ਹੀ ਪੈਂਦੇ ਇਹਨੂੰ। ਮੈਂ ਕਿਹਾ, ਕਹਿੰਦਾ ਪੈਸੇ ਪਾਪਾ ਕੋ ਲੈਣੇ, ਤੇ ਮੈਂ ਕਿਹਾ ਫਿਰ ਤੂੰ ਮੈਨੂੰ ਕਾਹਤੋਂ ਪੁੱਛਣ ਦਿਆ? ਮੈਨੂੰ ਦੱਸਣ ਦਿਆ ਕਿ ਪੁੱਛਣ ਦਿਆ ਏ?
ਨਹੀਂ ਤਾਂ ਪਾਪਾ ਨੂੰ ਮੰਗਣਾ ਪਾਪਾ ਤੋਂ।
ਹਾਂ, ਜਾਂ ਮੰਗ ਪਾਪਾ ਕੋ ਜੇ ਪਾਪਾ।
ਜਾਊਂਗਾ ਯਾਰ, ਮੈਂ ਤਾਂ ਜਾਊਂਗਾ। ਹੁਣ ਤੁਸੀਂ ਆਏ।
ਕਿੱਥੇ ਜਾਏਗਾ ਤੂੰ? ਕਿਤੇ ਨਹੀਂ ਜਾਣਾ ਹੈਗਾ। ਚੱਲ ਬੈਠ ਤੇ ਚੱਲ ਚੱਲ ਪ੍ਰਧਾਨ ਬੁਟੀਕ ਚੱਲੀਏ, ਬਿੱਲ ਬਣਾਉਣੇ ਨੇ।
ਅਲਮਾਰੀ ਨਾ ਜਾਵੇ ਮੇਰਾ ਤੇ ਟੁੱਟ ਜੇ।
ਤੂੰ ਹੈ ਕੀ ਪਾਈ ਆ ਤਾਂ ਮੁੱਠ 'ਚ ਤੂੰ ਆ ਜਾਂਦਾ ਹੈ। ਆਏ ਮਾਰਤਾ ਵੇ ਲੋਕੋ, ਬੂ ਮੈਂ ਮਰ ਗਈ ਵੇ। ਆਏ ਨਾ ਉਹ ਤਾਂ ਪਰਨੀਤ ਦਾ ਬਰਥਡੇ ਵੀ ਆਉਣ ਵਾਲਾ ਜੀ। ਪਰਨੀਤ ਦਾ ਬਰਥਡੇ ਹੈਗਾ ਪੰਜ ਨਵੰਬਰ ਨੂੰ, ਠੀਕ ਹੈ? ਤੇ ਸਾਰੇ ਜਾਣੇ ਜਰੂਰ ਬੈਸਟ ਵਿਸ਼ੇਸ ਦਿਓ ਮੇਰੇ ਪੁੱਤ ਨੂੰ, ਮੇਰੇ ਪੁੱਤ ਦੀ ਲੰਬੀ ਉਮਰ ਹੋਵੇ ਹੈ।
ਹੂੰ ਹੂੰ
ਵੈਸੇ ਮੈਨੂੰ ਬਹੁਤ ਸਾਰੇ ਫੋਨ ਮੈਸੇਜ ਆਉਂਦੇ ਹੁੰਦੇ ਕਿ ਤੁਹਾਡਾ ਪਰਨੀਤ ਬਹੁਤ ਜ਼ਿਆਦਾ ਸਿਆਣਾ, ਤੇ ਵਾਕਈ ਮੇਰਾ ਪੁੱਤ ਬੜਾ ਹੀ ਸਿਆਣਾ ਹੈ। ਜਿਹੋ ਜਿਹਾ ਮੇਰਾ ਪੁੱਤ, ਪਰਮਾਤਮਾ ਸਾਰਿਆਂ ਨੂੰ ਇਹੋ ਜਿਹੀ ਔਲਾਦ ਦੇਵੇ, ਠੀਕ ਹੈ? ਹੂੰ ਹੈ ਹੈ
ਇਹਦਾ ਪੁੱਤ ਦੇਵੇ।
ਵਲੌਗ ਬੰਦ ਬੰਦ ਹੋ, ਗਾਲਾਂ ਕੱਢਣੀ।
ਜਦੋਂ ਵਲੌਗ ਬੰਦ ਹੋ ਸੀ ਗਾਲਾਂ ਕੱਢਣੀ ਹੈ। ਲੈ ਮੈਂ ਚੁੰਨੀ ਕਿੱਥੇ, ਮੈਂ ਜਾਵਾਂ ਵਲੌਗ ਬੁਟੀਕ 'ਚ।
ਆਲੋ ਬਾਹਰ ਆਇਓ, ਬਾਹਰ ਆਇਓ।
ਹੈਂ, ਬਾਹਰ ਤਾਂ ਆ ਰਿਹਾ ਮੈਂ। ਤੇਰੇ ਹੱਥ ਪਹਿਲੇ ਟੁੰਡਾ ਆ, ਤੇਰਾ ਹੱਥ ਪਹਿਲੇ ਟੁੰਡਾ ਆ।
ਹੈਂ, ਆਇਓ।
ਕੀ ਹੈਲਪ ਕਰਾ ਰਿਹਾ? ਬੱਲੇ ਬੱਲੇ, ਆਪੇ ਲੱਗੇ ਹੋਏ ਹੋ ਹੈ।
ਉਹਦਾ ਵੇਟ ਕਰਾਂਗੇ।
ਇਹ ਤਾਂ ਸੁਰੇਤ ਦਾ ਇੱਕ ਗਾਣਾ ਹੈ, ਉਹ ਵਾਲਾ ਲੱਗਣਾ ਚਾਹੀਦਾ, ਅਸੀਂ ਮਿਹਨਤ ਕਰੀਏ ਕੋਈ ਹੱਕ ਨਾ ਨਹੀਂ, ਹੈਨਾ?
ਇਹ ਤਾਂ ਕੀਤੀਆਂ ਨੇ।
ਆਹ ਦੇਖੋ ਇੱਧਰ ਭੂੰਗ ਵਾਲੀ ਟਰਾਲੀਆਂ ਸਾਡੇ ਘਰ ਦੇ ਮੂਹਰੇ ਘੱਟੋ ਘੱਟ ਚਾਰ ਪੰਜ ਨਿਕਲੇ ਆਉਂਦੀ ਨੇ ਡੇਲੀ। ਲੈ ਵੀ ਅਵਤਾਰ ਸਿੰਘ ਵੀ ਲੱਗੇ ਨਾ ਅੱਜ, ਹੈ? Very good,
ਮੈਂ ਦਮੂ ਲੱਗੀ ਐ।
very good, very good.
ਮੈਂ ਕਿਹਾ ਪੁੱਤ ਦਾ ਕੰਮ ਕਰ ਰਹੀ ਆ ਆਪਦੀ।
ਮੇਰਾ ਪੁੱਤ ਵੀ ਕਰ ਰਿਹਾ ਹੈ, ਫਤਿਹ ਵੀ।
ਸਾਡਾ ਪੁੱਤ ਵੀ ਲੱਗਿਆ ਹੋਇਆ ਇਹਦੇ ਕੰਮ। ਪੁੱਤ ਮੈਂ ਕਹਿੰਦਾ ਧੀ ਕਰ ਰਹੀ ਮੇਰੀ।
ਫਤਿਹ ਵੀ ਚੱਕ ਰਿਹਾ ਫੱਟੇ, ਖਿੱਚ ਦੋ, ਖਿੱਚ ਦੋ ਕੰਮ। ਇਹ ਕਈਆਂ ਨਾਲ ਖਿੱਚਿਆ ਜਾਣਾ ਇਹਦੇ ਨਾਲ ਥੋੜੀ।
ਨਹੀਂ, ਕਈ ਫਿਰ ਲੱਕ ਮੇਰਾ ਦੁਖਦਾ
ਕਰਨਾ ਹੀ ਪੈਣਾ ਹੈ। ਇੱਥੇ ਕਿਹੜਾ ਕੋਈ ਦੇਖਦਾ ਹੈ?
ਹੈ।
ਹੂੰ
ਇੰਨਾ ਕੰਮ ਮਾਨ ਸਾਹਿਬ ਕਰਨਗੇ, ਕਰਨਾ ਹੀ ਪੈਣਾ ਹੈ।
ਮਾਨ ਸਾਹਿਬ ਦਾ ਹੁਣ ਪਤਾ ਲੱਗ ਜਾਣਾ। ਫਤਿਹ, ਉਹ ਪਰ ਪਰਲਾ ਦਾ ਬੜਾ ਭਰ ਦੋ, ਭਰ ਦੋ, ਪਾਪਾ ਆਉਣ ਵਾਲੇ ਨੇ।
ਮਮਾ, ਤੁਹਾਡੀ ਨਵੀਂ ਜੁੱਤੀ ਖਰਾਬ ਕਰ ਰਿਹਾ।
ਫਤਿਹ, ਜੁੱਤੀ ਇਹ ਕਿਉਂ ਪਾ ਕੇ ਆਇਆ? ਮੈਂ ਪੁੱਤ ਲਾ ਕੇ ਆਈ ਆ।
ਚਲੋ
ਜੁੱਤੀ ਲਾ ਦੇ ਮੇਰਾ ਪੁੱਤ।
ਆਹ ਦੇਖੋ ਅਮਨ,
ਲੇਬਰ ਕਿੱਥੋਂ ਲੈਂਦੀ ਹੈ?
ਉਹ ਕਿਹੜਾ ਗਾਣਾ ਅਮਨ ਉਹ, ਅਸੀਂ ਮਿਹਨਤ ਕਰੀਏ ਕੋਈ।
ਐਦਾਂ
ਮਿਹਨਤ ਕੀਤੀ ਆ, ਕਦੇ ਸਾੜਾ ਨਹੀਂ ਓ ਕੀਤਾ।
ਹੂੰ ਹੂੰ
ਨਹੀਂ ਨਹੀਂ, ਇਹ ਗਾਣਾ ਨਹੀਂ।
ਫਤਿਹ, ਜੁੱਤੀ ਲਾ ਦੇ ਪੁੱਤ, ਪੈਰ ਨੰਗੇ ਪੈਰੀ ਬਹਿ ਜਾ, ਨੰਗੇ ਪੈਰੀ ਬਹਿ ਜਾ। ਜੁੱਤੀ ਲਾ ਦੇ ਫਤਿਹ, ਖਰਾਬ ਹੋ ਜਾਣੀ ਪੁੱਤ ਤੇਰੀ।
ਮੰਮਾ, ਤੁਸੀਂ ਪਾ ਲਓ, ਤੁਸੀਂ ਤਾਂ ਕੋਈ ਕੰਮ ਨਹੀਂ ਕਰ ਰਹੇ। ਹਲੋ,
ਨਾ ਅਗਰ ਸਵੇਰੇ ਆਊਗਾ ਕੋਈ ਮਿਸਤਰੀ ਉਹ।
ਆਹ ਦੇਖੋ, ਇਹ ਆ ਲੇਬਰ ਸਾਡੀ,
ਮੰਮਾ ਯਾਰ,
ਮੈਂ ਚੱਪਲ ਪਾ ਕੇ ਆਈ।
ਲੇਬਰ ਸਾਡੀ ਜੁੱਤੀ,
ਪਾਪਾ,
ਸਾਈਡ ਤੇ ਪਾਪਾ ਲਾਉਣੇ।
ਲੇਬਰ ਸਾਡੀ ਜੁੱਤੀ ਨਵੀਂ ਪਾ ਕੇ ਆਈ ਹੈ।
ਪਾਪਾ ਪਾ ਲਓ, ਮੰਮਾ ਪਾ ਲਓ ਯਾਰ,
ਇਹ ਕਿੱਥੇ ਪਾ ਰਿਹਾ ਮਿੱਟੀ ਹੋਈ?
ਇਹਦੀ ਚੱਪਲਾਂ ਹੀ ਨਹੀਂ ਮਿਲਦੀ ਇਹਨੂੰ।
ਕਿੱਥੇ ਖੋਲੇ?
ਪਾ ਲੈ ਮੰਮੀ।
ਫਤਿਹ, ਮੈਨੂੰ ਇਹ ਦੱਸ, ਤੇਰੀ ਚੱਪਲਾਂ ਕਿੱਥੇ ਗਈਆਂ ਪਹਿਲਾਂ ਇਹ ਦੱਸ ਮੈਨੂੰ।
ਗੁੰਮ ਗਈ।
ਗੁੰਮ ਗਈਆਂ।
ਪਾਪਾ, ਪਾ ਦੋ ਮੰਮੀ।
ਇਹ ਜਿਹਾ ਟਾਈਮ ਆ ਗਿਆ, ਕੋਈ ਦਿਹਾੜੀ ਵਾਲਾ ਵੀ ਨਹੀਂ ਮਿਲਦਾ ਹੈਗਾ, ਦੇਖੋ ਹੈ।
ਸਹੀ ਗੱਲ ਆ।
ਦੋ
ਜੇ ਕੰਮ ਮਿਲਦਾ ਲੋਕੀ ਕਰਕੇ ਨਹੀਂ ਖੁਸ਼ ਹੈਗੇ।
ਲੋਕੀ ਕੈਨੇਡਾ ਭੱਜਣਗੇ, ਇੱਥੇ ਸ਼ਰਮਾ ਮੰਨਣਗੇ।
ਮੰਮੀ ਦੇ ਦੇ ਬਹੁਤ ਮੱਚਦੀ, ਇੱਕ ਚੱਪਲ ਪਿੱਛੇ ਲੜ ਰਹੀ ਹੈ।
ਹਾਂ, ਇੱਥੇ ਕੰਮ ਪਤਾ ਨਹੀਂ ਯਾਰ।
ਆਪਣੇ ਘਰ ਦਾ ਕੰਮ ਹੈ, ਸਾਨੂੰ ਕਦੀ ਸ਼ਰਮ ਨੀ।
ਆ ਪਾ ਲਓ।
ਕੀ ਯਾਰ?
ਆ ਲੈ ਫੜ, ਆ ਲੈ ਓਏ ਫਤਿਹ। ਆ ਸਾਰੀ ਤੇ ਜੁੱਤੀ ਦੀ ਮਿੱਟੀ ਨਾ ਭਰਤੀ।
ਮੈਂ ਤੈਨੂੰ ਕਹਿ ਰਹੀ ਹਾਂ, ਇਹਨੂੰ ਪਾ ਲੈ, ਪਰੇ ਕਰ ਲੈ।
ਕਿੱਥੇ ਆ?
ਪਤਾ, ਆਪਣੀ ਚੱਪਲਾਂ ਪਾ ਕੇ ਆ ਪੁੱਤ।
ਹਾਂ, ਜੁੱਦੂ ਘਰੇ ਜਾਣਾ ਸੀ ਅੜੀਏ।
ਕੱਲ ਵੀ ਤੇਰਾ ਇਹੀ ਰੌਲਾ ਸੀਗਾ।
ਆ ਸੇ ਗੱਡੀਆਂ ਨੂੰ ਚੱਪਣਾ।
ਨਹੀਂ, ਕੱਲ ਤੇਰਾ ਇਹੀ ਗੱਲ ਦਾ ਰੌਲਾ ਸੀਗਾ। ਤੇਰੀ ਚੱਪਲਾਂ ਕਿੱਥੇ ਆ?
ਆ ਦੇਖੋ, ਪੂਰਾ ਸਹੀ ਹੁੰਦਾ।
ਕੀ ਕਰਦੇ ਪਏ ਨੇ ਬਬਲੂ ਰੀ?
ਚੱਪਲਾਂ ਕਿੱਥੇ ਤੇਰੀਆਂ? ਬਬਲੂ ਹੋਰੀ ਕਹਿੰਦੇ ਵੀ ਅੱਜ ਪੌੜੀਆਂ ਦਾ ਕੰਮ ਕਰਕੇ ਹੀ ਹਟਣਾ ਸਾਰੀ ਰਾਤ।
ਆ ਪੈਪ ਤੋੜਤੀ ਕੀ ਕੀਤਾ ਤਾਰਾਂ ਤੂਰਾਂ ਜੀਆਂ?
ਕੱਢੀ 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 ਹੈ। ਅੱਜ ਕੰਪਲੀਟ ਕਰ ਦੇਣਾ ਇਹਨਾਂ ਨੇ ਪੌੜੀਆਂ ਦਾ ਕੰਮ ਕਹਿੰਦੇ। बबलू, आज कंप्लीट कर दोगे इसको? हैं हैं बबलू?
ਬਬਲੂ ਫੋਨ ਤੇ ਗੱਲ ਕਰਦਾ ਭਰਾਵਾ।
मसाले खत्म हो गया
ਇਧਰ ਦਮੂ ਨਗਲ
तो मसाला और बना देते हैं।
मसाला तो है, रेते नहीं है।
हैं?
रेते नहीं है तो मसाला
रेत ही नहीं है।
रेता नहीं है। रेता ਗਵਾਂਢੀ ਤੋਂ ਮੰਗ ਲੈਣਾ, ਗਵਾਂਢੀ ਤੋਂ ਮੰਗ ਲੈਣਾ ਰੇਤਾ। ਹੈਂ,
खाना बनवे।
ਮੰਗ ਲੈ।
नहीं नहीं नहीं, तो मांगने की जरूरत ही नहीं है, सुबह आ जाएगा।
हाँ, कल से सवारी आ जाएगा।
हाँ,
ਉਹ ਬਾਈ ਦੇਖ ਕੇ
ਤੁਸੀਂ ਪਰਾਂ ਨੂੰ ਹੋ ਜਾਓ। ਤੁਸੀਂ ਤੇ ਨੱਠ ਦੇ ਫਿਰਦੇ ਕਿਤੇ, ਇਹਦਾ ਕੰਮ ਕਰਾਓ ਨਾਲ।
ਧੱਕਾ ਕਰ ਦਿਓ। ਅੱਛਾ, ਕਰਾ ਦੀ ਕੰਮ ਫਿਰ, ਪੱਕੀ ਗੱਲ ਹੈ।
ਹੂੰ। ਹੋਰ। ਪੱਕੀ ਗੱਲ ਹੈ, ਹੱਥੀ ਹੈ।
ਅੱਜ ਮੇਰਾ ਬਬਲੂ ਨੇ ਕਰ ਦੇਣਾ ਸੀ, ਨਿਬੇੜ ਦੇਣਾ ਸੀ ਕੰਮ ਇਹਦਾ ਪੌੜੀਆਂ ਦਾ।
ਸਾਈਡ ਤੋਂ ਜੇ ਭਾਈ ਲੰਘ ਲੈਂਦਾ ਕਰ ਲੋ ਤੇ।
ਆਜੋ ਸਰ, ਆਜੋ।
ਚਲੋ।
ਤੇ ਨਾਲ ਲੱਗੋ ਤੁਸੀਂ ਵੀ।
ਚਲੋ।
आज अंकल जी लगा हुआ है।
हाँ,
ਹੂੰ, ਅੰਕਲ ਜੀ ਲਗਾ ਹੁਆ ਹੈ ਅੱਜ। ਜਗੇਸ਼ਵਰ ਕਹਿੰਦਾ ਅੰਕਲ ਜੀ ਲਗਾ ਹੁਆ ਅੱਜ।
ਅੱਜ ਫੈਮਿਲੀ ਲੱਗੀ ਹੋਈ ਹੈ, ਬਾਸੀ ਫੇਮਲੀ ਪੂਰੀ ਜੋਰਾ ਸ਼ੋਰਾ ਨਾਲ।
ਅੱਜ ਬਾਸੀ ਫੈਮਿਲੀ ਦਾ ਬੱਚਾ ਬੱਚਾ ਉਹ ਲੱਗਿਆ ਹੋਇਆ।
अरे लगा है। आज लगता है निवर देगा रात भर में सारा मिट्टी।
ਨਿਬੇੜ ਦੇਗਾ ਅੱਜ ਇਹ।
ਹੱਸਣ ਦੇ ਤੁਹਾਡੇ ਤੇ, ਕਹਿੰਦੇ ਰਾਤ ਭਰ ਮੈਨੂੰ ਨਿਬੇੜ ਦੇਗਾ ਸਾਰਾ। ਹੋਰ ਹੋਰ ਕੀ ਹੈ, ਦੂਜੇ ਨੂੰ ਟੈਨਸ਼ਨ।
ਸਹੀ ਗੱਲ ਹੈ। ਉਹ ਨਾ ਬਬਲੂ ਦਾ ਉਹ ਕਰ ਰਹੇ ਨੇ ਵੀ ਬਬਲੂ ਉਥੇ ਗੇਟ ਬੰਦ ਨਹੀਂ ਹੋਣਾ, ਬਬਲੂ ਨੂੰ ਕਿਤੇ ਤੰਗੀ ਨਾ ਆ ਜੇ।
ਨਹੀਂ ਜੀ, ਉਹਨੇ ਫਰਸ਼ ਲਾਉਣਾ ਨਾ ਵਿਚਾਰੇ ਦੇ।
ਫਰਸ਼ ਤਾਂ ਇੱਥੋਂ ਲਾਉਣਾ ਯਾਰ, ਉੱਥੋਂ ਥੋੜੀ ਲਾਉਣਾ ਹੈ। ਫਰਸ਼ ਉਰੇ ਲਾਉਣਾ ਹੈ, ਉਰੋਂ ਸਟਾਰਟ ਕਰਨਗੇ, है ना?
अरे लगेगा।
नहीं, यहाँ से स्टार्ट तो यहाँ से ही करोगे ना?
हाँ,
बस फिर सुबह सुबह तक मैंने लेबर मंगवा ली है, अगर आ गई ठीक है, नहीं तो फिर खुद ही अपना करेंगे, ठीक है?
ਤੁਸੀਂ ਸਾਈਡ ਤੋਂ ਕਰ ਲਓ।
रात रात को रात को करेगा।
हैं? नहीं, सुबह आएगी लेबर।
नहीं, अगर लेबर नहीं आएगा तो रात को करेगा।
हाँ हाँ, रातों रात चक देंगे फट्टे। ठीक है बबलू?
ठीक है जी।
हाँ, घबराना मत, घबराना मत।
ਭਾਈ ਦੋ ਜਣਿਆਂ ਨੂੰ ਪੁੱਛਿਆ ਹੋਇਆ, ਕਹਿੰਦੇ ਆ ਜਾਂਗੇ ਸਵੇਰੇ, ਬਾਕੀ ਦੇਖੋ। ਕਹਿੰਦਾ ਕੀ ਕਹਿਣਾ ਸੀ ਉਹ ਜੀ ਮੰਮੀ।